ਹੁਣ ਸੰਗਤਾਂ ਦੇ ਚਰਨਾਂ 'ਚ ਬੇਨਤੀ ਕਰਦੇ ਆ ਕਿ ਮਹਾਰਾਜ ਜੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਔਰ ਪੰਜ ਪਿਆਰੇ ਸਾਹਿਬਾਨਾਂ ਦੀ ਅਗਵਾਈ ਹੇਠ ਮਹਾਨ ਨਗਰ ਕੀਰਤਨ ਆ ਰਿਹਾ ਹੈ। ਜਿਨ੍ਹਾਂ ਜਿਨ੍ਹਾਂ ਨੇ ਵੀ ਲੰਗਰ ਛਕ ਲਏ ਨੇ, ਬੈਠਣ ਦੀ ਕਿਰਪਾਲਤਾ ਕਰੋ, ਕਿਉਂਕਿ ਹੁਣ ਢਾਡੀ ਲੰਗਰ ਚੱਲਣ ਲੱਗਾ ਹੈ। ਢਾਡੀ ਰਾਗ ਚ ਧਨ ਦੌਲਤ ਤੇ ਕਿਤਨੀ ਗਾਈ ਮੱਝੀਂ, ਤੇਰਾ ਇਸ ਤੋਂ ਵੱਧ ਵਿਹਾਰ ਕਿਤਨਾ। ਓਏ ਕਿਤਨਾ ਨਗਦ ਵਪਾਰੀਆ ਵਣਜ ਤੇਰਾ, ਮੈਨੂੰ ਦੱਸ ਦੇ ਤੂੰ ਉਧਾਰ ਕਿਤਨਾ। ਪਰ ਕਦੇ ਇਹ ਤਾਂ ਕਿਸੇ ਨੇ ਪੁੱਛਿਆ ਹੀ ਨਹੀਂ ਤੇਰਾ ਗੁਰੂ ਦੇ ਨਾਲ ਪਿਆਰ ਕਿਤਨਾ। ਅੱਜ ਵੇਖਦੇ ਆ ਤੁਹਾਡਾ ਗੁਰੂ ਨਾਲ ਕਿੰਨਾ ਕੁ ਪਿਆਰ ਹੈ। ਇਹ ਪਿਆਰ ਅਦਬ ਸਤਿਕਾਰ ਦੇ ਨਾਲ ਸਰਵਣ ਕਰੋ। ਗੁਰੂ ਸਾਹਿਬ ਜੀ ਆ ਰਹੇ ਨੇ, ਗੁਰੂ ਸਾਹਿਬ ਜੀ ਦਾ ਸਵਾਰਾ ਆ ਰਿਹਾ ਹੈ ਪੰਜ ਪਿਆਰੇ ਸਾਹਿਬਾਨਾਂ ਦੀ ਅਗਵਾਈ ਹੇਠ। ਸਭ ਸੰਗਤਾਂ ਦੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਕਰਦੇ ਆ, ਬਾਰ-ਬਾਰ ਬੇਨਤੀਆਂ ਕਰ ਰਹੇ ਆ ਕਿ ਇਸ ਮਹਾਨ ਨਗਰ ਕੀਰਤਨ ਨੂੰ ਮੇਲੇ ਦਾ ਰੂਪ ਨਾ ਦਿਓ, ਮੇਲੇ ਦਾ ਰੂਪ ਨਾ ਦਿਓ। ਇਸ ਮਹਾਨ ਨਗਰ ਕੀਰਤਨ ਨੂੰ ਬੈਠ ਕੇ ਕੀਰਤਨ ਦਾ ਆਨੰਦ ਮਾਣੋ। ਧੰਨਵਾਦ ਜੀ। ਬੜੇ ਪ੍ਰੇਮ ਪਿਆਰ ਤੇ ਸਤਿਕਾਰ ਸਹਿਤ ਢਾਡੀ ਕਲਾ ਦੀ ਵੰਨਗੀ ਕਲੀ, ਕਿਉਂਕਿ ਕਲੀ ਕਈ ਤਰ੍ਹਾਂ ਦੀ ਹੈ। ਇੱਕ ਕਲੀ ਉਹ ਹੁੰਦੀ ਹੈ ਜਿਹੜੀ ਕੰਧਾਂ ਦੇ ਉੱਤੇ ਫੇਰਦੇ ਆ, ਇੱਕ ਫੁੱਲ ਤੋਂ ਪਹਿਲਾਂ ਕਲੀ ਤਿਆਰ ਹੁੰਦੀ ਹੈ, ਉਹ ਕਲੀ ਹੁੰਦੀ ਹੈ। ਔਰ ਇਹ ਢਾਡੀ ਕਲਾ ਦੀ ਵੰਨਗੀ ਹੈ ਕਲੀ। ਬੜੇ ਪ੍ਰੇਮ ਪਿਆਰ ਤੇ ਸਤਿਕਾਰ ਸਹਿਤ ਮੇਰੇ ਵੱਡੇ ਵੀਰ ਭਾਈ ਸਤਪਾਲ ਸਿੰਘ ਗਰਚਾ, ਅਮਰਜੀਤ ਸਿੰਘ ਅਨਮੋਲ ਔਰ ਦਾਸ ਪਰਮਜੀਤ ਸਿੰਘ ਮਾਨ ਹੋਣਾਂ ਦੇ ਕੋਲੋਂ ਇਹ ਕਲੀ ਦੀ ਵੰਨਗੀ ਦੇ ਵਿੱਚ ਬੜੇ ਪ੍ਰੇਮ ਪਿਆਰ ਤੇ ਸਤਿਕਾਰ ਸਹਿਤ
ਸਾਡੀ ਸੁਣੀਂ ਬੇਨਤੀ ਸਤਿਗੁਰ ਸੱਚੇ ਪਾਤਸ਼ਾਹ, ਸਾਡੀ ਸੁਣੀਂ ਬੇਨਤੀ ਸਤਿਗੁਰ ਸੱਚੇ ਪਾਤਸ਼ਾਹ, ਖੜ੍ਹ ਗਏ ਹੱਥ ਜੋੜ ਕੇ, ਖੜ੍ਹ ਗਏ ਹੱਥ ਜੋੜ ਕੇ ਦਰ ਤੇ ਆਣ ਸਵਾਲੀ। ਤੂੰ ਹੈ ਦੀਨ ਦੁਨੀ ਦਾ ਮਾਲਕ ਵਾਲੀ ਦੁਨੀਆ ਦਾ, ਤੂੰ ਹੈ ਦੀਨ ਦੁਨੀ ਦਾ, ਤੂੰ ਹੈ ਦੀਨ ਦੁਨੀ ਦਾ ਮਾਲਕ ਵਾਲੀ ਦੁਨੀਆ ਦਾ।
ਸਾਰੇ ਜੱਗ ਚੋਂ ਦਾਤਾ, ਸਾਰੇ ਜੱਗ ਚੋਂ ਦਾਤਾ, ਤੇਰੀ ਸ਼ਾਨ ਨਿਰਾਲੀ। ਜਿੱਥੇ ਚਰਨ ਧਰੇ ਉਹ ਧਰਮ ਪਵਿੱਤਰ ਹੋ ਜਾਵੇ, ਜਿੱਥੇ ਚਰਨ ਧਰੇ ਉਹ ਧਰਮ ਪਵਿੱਤਰ ਹੋ ਜਾਵੇ, ਸੁੱਕੀ ਬੰਜਰ ਧਰਤੀ, ਸੁੱਕੀ ਬੰਜਰ ਧਰਤੀ ਬਣ ਜਾਵੇ ਹਰਿਆਲੀ।
ਗੁਰਦੁਆਰੇ ਗਿਆ ਨਾ ਦੋ ਜਣੇ।
ਬਸ ਕੇ ਮੀਂਹ ਨਾ ਪਵੇ। ਜੇਕਰ ਭੀੜ ਪਵੇ ਤਾਂ ਵੈਰ ਸੇਵਕ ਦੀ ਰੱਖਦਾ ਏ, ਜੇਕਰ ਭੀੜ ਪਵੇ ਤਾਂ, ਜੇਕਰ ਭੀੜ ਪਵੇ ਤਾਂ ਵੈਰ ਸੇਵਕ ਦੀ ਰੱਖਦਾ ਏ। ਜੇ ਪ੍ਰਹਿਲਾਦ ਭਗਤ ਨੂੰ, ਜੇ ਪ੍ਰਹਿਲਾਦ ਭਗਤ ਨੂੰ ਦਿੱਤੀ ਆਣ ਖਾਲੀ। ਬਾਣੀ ਧੁਰੋਂ ਅਕਾਲ ਨੇ ਆਪ ਭੇਜੀ।
ਮੇਰਾ ਕੀ ਪਤਾ।
ਦੁੱਧ ਦੇਵੇ, ਪਾਣੀ ਪੁੱਤ ਦੇਵੇ, ਪਾਣੀ ਬਰਕਤ ਨਾਲ ਜਾਪਦੀ ਏ। ਜਿਹੜਾ ਇਸ ਪੰਜਾਬ ਵਾਸਤੇ ਉਹਦੇ ਦੁੱਖ ਤੇ ਪਾਪ। ਬਾਣੀ, ਗੁਰੂ ਕੀ ਬਾਣੀ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਦਾ ਪਹਿਲਾ ਪ੍ਰਕਾਸ਼ ਪੁਰਬ ਮਨਾ ਰਹੇ ਹੈ। ਦੂਰ ਦੁਰਾਡਿਆਂ ਤੋਂ ਸੰਗਤਾਂ ਆ ਕੇ ਇਸ ਮਹਾਨ ਕੀਰਤਨ ਤੇ ਪਹੁੰਚੀਆਂ ਨੇ। ਔਰ ਸਤਿਗੁਰ ਸੱਚੇ ਪਾਤਸ਼ਾਹ ਦਾਤਾ ਜੀ ਸ਼ਹਿਰ ਦੇ ਵਿੱਚ ਸੰਗਤਾਂ ਨੂੰ ਦਰਸ਼ਨ ਦੇ ਕੇ ਨਿਹਾਲ ਕਰ ਰਹੇ ਨੇ। ਸੰਗਤਾਂ ਸਤਿਗੁਰਾਂ ਨੂੰ ਨਤਮਸਤਕ ਹੋ ਕੇ ਆਪਣੇ ਜੀਵਨ
ਗੋਲ ਗੱਪੇ ਖਾ ਲਾ।
ਸੱਚੇ ਪਾਤਸ਼ਾਹ ਦਾ
ਮੋਰ ਨਾ ਪੈਂਦਾ।
ਟੋਟੀ ਬਦਲੇ ਜਾਏ।
ਕਰਕੇ ਆਓ ਗੁਰੂ ਪਾਤਸ਼ਾਹ ਨੇ ਕੀ
ਰੱਖ ਕੇ ਬਣਾਉਣਾ ਪੈਣਾ ਵਾ, ਬਣਾ ਲਾ ਨਹੀਂ ਤਾਂ ਐਂ ਬਣਾ ਲਾ ਫਿਰ ਪਿੱਛੇ।
ਗੁਰੂ ਪਾਤਸ਼ਾਹ ਜੀ ਨੇ ਹਿੰਦੁਸਤਾਨ ਦਾ ਭ੍ਰਮਣ ਕੀਤਾ। 55,000 ਕਿਲੋਮੀਟਰ ਸਤਿਗੁਰ ਸੱਚੇ ਪਾਤਸ਼ਾਹ ਦਾਤਾ ਜੀ ਨੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਪੈਦਲ ਯਾਤਰਾ ਕੀਤੀ। ਤੇ ਜਿਹੜੀ ਸੁੱਕੀ ਦੀ ਯਾਤਰਾ, ਉਹਦਾ ਕੋਈ ਪਤਾ ਹੀ ਨਹੀਂ ਕਿੰਨੀ ਯਾਤਰਾ, ਸੁੱਕੀ ਯਾਤਰਾ ਜਿਹੜੀ
ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਬਾਣੀ ਦੇ ਨਾਲ ਵੱਡੇ ਵੱਡੇ ਜਦੋਂ ਸਿੱਧਾਂ ਦੇ ਕੋਲ ਗਏ ਮਹਾਰਾਜ ਸੁਮੇਰ ਪਰਬਤ ਤੇ, ਜਿਹਨੂੰ ਆਪਾਂ ਅੱਜ ਹਿਮਾਲਿਆ ਪਰਬਤ ਕਹਿੰਦੇ ਆ, ਤੇ ਮਹਾਰਾਜ ਨੂੰ ਸਿੱਧਾਂ ਨੇ ਸਵਾਲ ਕੀਤਾ। ਸਿੱਧਾਂ ਨੇ ਜਦੋਂ ਸਵਾਲ ਕੀਤਾ ਮਹਾਰਾਜ ਨੂੰ, ਕਵਣ ਗੁਰੂ ਕਿਸ ਕਾ ਤੂੰ ਚੇਲਾ? ਮਹਾਰਾਜ ਨੂੰ ਆਖਿਆ, ਤੇ ਮਹਾਰਾਜ ਕਹਿੰਦੇ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਕਿਉਂਕਿ ਸ਼ਬਦ ਗੁਰੂ, ਗੁਰੂ ਰਾਮਦਾਸ ਮਹਾਰਾਜ ਜੀ ਵੀ ਫਰਮਾਉਂਦੇ ਨੇ, ਬਾਣੀ ਗੁਰੂ, ਗੁਰੂ ਹੈ ਬਾਣੀ, ਬਾਣੀ ਹੀ ਗੁਰੂ ਹੈ ਔਰ ਗੁਰੂ ਹੀ ਬਾਣੀ ਹੈ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਵਾਹ ਵਾਹ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨ ਕੋਇ। ਮਹਾਰਾਜ ਧੰਨ ਗੁਰੂ ਅਮਰਦਾਸ ਜੀ ਫਰਮਾਉਂਦੇ ਨੇ, ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ, ਜਿਨ ਕੋ ਨਦਰ ਕਰਮ ਹੋਵੇ ਹਿਰਦੇ ਤਿਨਾ ਸਮਾਣੀ। ਜਿਹਦੇ ਤੇ ਉਹਦੀ ਨਜ਼ਰ ਕਰਮ ਹੋ ਜਾਵੇ, ਉਹਦੀ ਰਹਿਮਤ ਹੋ ਜਾਵੇ, ਉਹਦੀ ਕਿਰਪਾ ਹੋ ਜਾਵੇ, ਬਾਣੀ ਉਹਦੇ ਹਿਰਦੇ 'ਚ ਵਾਸ ਕਰਦੀ ਹੈ। ਜਿੱਦਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਸਤਿਗੁਰੂ ਸੱਚੇ ਪਾਤਸ਼ਾਹ ਦਾਤਾ ਜੀ ਫਰਮਾਉਂਦੇ ਨੇ, ਜੈਸੀ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੀ ਲਾਲੋ। ਬਾਣੀ ਗੁਰੂ ਦੀ ਹੈ, ਆਉਂਦੀ ਗੁਰੂ ਨਾਨਕ ਪਾਤਸ਼ਾਹ ਦੇ ਹਿਰਦੇ ਰਾਹੀਂ ਹੈ। ਤੇ ਵੇਖੋ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਦੋਂ ਯਾਤਰਾ ਕੀਤੀ, ਸਤਿਗੁਰੂ ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਥੇ ਮੈਂ ਰਾਗ ਜਿੱਦਾਂ ਹੁਣ ਅਸੀਂ ਗਾਉਂਦੇ ਆਂ, ਢਾਡੀ ਰਾਗ ਗਾਉਂਦੇ ਆਂ, ਤੇ ਸਾਨੂੰ ਰਿਆਜ਼ ਕਰਨੀ ਪੈਂਦੀ ਹੈ। ਜਾਂ ਕੋਈ ਵੀ ਕੀਰਤਨ ਕਰਦਾ ਹੈ, ਕੋਈ ਗਾਉਂਦਾ ਹੈ, ਕੋਈ ਕਲਾਕਾਰ ਹੈ, ਕੋਈ ਢਾਡੀ ਹੈ, ਕੋਈ ਕੀਰਤਨ ਕਰਨ ਵਾਲਾ ਹੈ, ਉਹ ਰਿਆਜ਼ ਕਰਦਾ ਹੈ। ਪਰ ਮੇਰੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਭਾਈ ਮਰਦਾਨਾ ਜੀ, ਉਹ ਕੋਈ ਰਿਆਜ਼ ਨਹੀਂ, ਕੋਈ ਰਿਆਜ਼ ਨਹੀਂ ਉਹਨਾਂ ਦੀ। ਜਿਸ ਰਾਗ ਵਿੱਚ ਬਾਣੀ ਆਉਂਦੀ ਹੈ, ਗੁਰੂ ਨਾਨਕ ਪਾਤਸ਼ਾਹ ਜੀ ਜਿਸ ਰਾਗ ਵਿੱਚ ਬਾਣੀ ਉਚਾਰਦੇ ਨੇ, ਤੇ ਭਾਈ ਮਰਦਾਨਾ ਜੀ ਉਸੇ ਰਾਗ ਵਿੱਚ ਰਬਾਬ ਵਜਾਉਂਦੇ ਨੇ। ਗੁਰੂ ਪਾਤਸ਼ਾਹ ਜੀ ਬਾਣੀ ਇਕੱਤਰ ਕਰਦੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਚੱਲਦੇ ਚੱਲਦੇ ਬਗਦਾਦ ਗਏ ਤੇ ਬਗਦਾਦ ਜਾਂਦਿਆਂ ਜਾਂਦਿਆਂ ਸਤਿਗੁਰੂ ਸੱਚੇ ਪਾਤਸ਼ਾਹ ਰਸਤੇ ਵਿੱਚ ਇੱਕ ਨਗਰ ਆਉਂਦਾ ਹੈ, ਜਿਹਨੂੰ ਕਹਿੰਦੇ ਨੇ ਮਿੱਠਣ ਕੋਟ। ਉਹ ਮਿੱਠਣ ਕੋਟ ਦੇ ਵਿੱਚ ਇੱਕ ਬੜਾ ਤਕੜਾ ਸਾਧੂ, ਸੰਤ, ਮਹਾਤਮਾ, ਫਕੀਰ ਰਹਿੰਦਾ ਹੈ, ਜਿਹਨੇ ਭਗਤੀ ਕਰਕੇ, ਜਿਹਨੇ ਨਾਮ ਜਪ ਕੇ ਔਰ ਸ਼ਕਤੀਆਂ ਪ੍ਰਾਪਤ ਕੀਤੀਆਂ। ਬਹੁਤ ਚੜ੍ਹਦੀ ਕਲਾ ਵਾਲਾ, ਕਹਿ ਲਓ ਕਿ ਬਹੁਤ ਪਹੁੰਚਿਆ ਹੋਇਆ ਫਕੀਰ ਸੀ, ਬ੍ਰਹਮ ਗਿਆਨੀ ਸੀ। ਤੇ ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਭਾਈ ਮਰਦਾਨਾ ਜੀ ਬਗਦਾਦ ਨੂੰ ਜਾ ਰਹੇ ਨੇ ਨਾ, ਤੇ ਸਤਿਗੁਰ ਸੱਚੇ ਪਾਤਸ਼ਾਹ ਦਾਤਾ ਜੀ ਅਜੇ ਰਸਤੇ ਵਿੱਚ ਨੇ, ਉਸ ਫਕੀਰ ਨੇ ਹਜ਼ਾਰਾਂ ਕਿਲੋਮੀਟਰ ਦੂਰ ਆਪਣੀ ਦਿਵ ਦ੍ਰਿਸ਼ਟੀ ਦੇ ਨਾਲ ਵੇਖਿਆ ਤੇ ਹੱਸਿਆ, ਉੱਚੀ ਉੱਚੀ ਹੱਸਣ ਲੱਗਾ। ਉੱਚੀ ਉੱਚੀ ਜਦੋਂ ਹੱਸਣ ਲੱਗਾ ਤੇ ਉਹਦੇ ਚੇਲਿਆਂ ਨੇ ਪੁੱਛਿਆ, "ਸਾਈਂ ਜੀ, ਕਿਉਂ ਹੱਸ ਰਹੇ ਜੇ?" ਤੇ ਉਹ ਕਹਿੰਦਾ ਜਗਤ ਜੇਤੂ। ਤੇ ਜਦੋਂ ਮੀਆਂ ਮਿੱਠਾ ਨੂੰ ਇਹ ਗੱਲ ਸੁਣੀ ਤੇ ਉਹਨੇ ਜ਼ਮੀਨ ਤੇ ਮੱਥਾ ਟੇਕ ਕੇ ਕਹਿੰਦਾ, ਖੁਦਾ, ਉਹ ਦੁਹਾਈ ਮੇਰੇ ਖੁਦਾ ਦੀ। ਤੇ ਉਹਦੇ ਸਾਥੀ ਕਹਿੰਦੇ, ਹੁਣੇ ਤੇ ਹੱਸ ਰਿਹਾ ਸੀ ਤੇ ਇਹ ਕਿਹੜੀ ਗੱਲ ਹੈ? ਕਹਿੰਦਾ, ਦੁਹਾਈ ਮੇਰੇ ਖੁਦਾ ਦੀ। ਉਹ ਕਹਿੰਦਾ, ਗੁਰੂ ਨਾਨਕ ਪਾਤਸ਼ਾਹ ਆਪ ਅਕਾਲ ਪੁਰਖ ਦਾ ਰੂਪ ਹੈ।
ਨੂੰ ਪਈ ਸਿੱਧੀ ਮੇਰੇ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਹਰਿ ਰਾਏ ਸਾਹਿਬ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਹਰਿ ਰਾਏ ਸਾਹਿਬ ਜੀ ਧੰਨ। ਜਿਸ ਡਿਠੇ ਸਭ ਦੁੱਖ ਜਾਏ, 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 ਜਿਸ ਡਿਠੇ ਸਭ ਦੁੱਖ ਜਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਸ੍ਰੀ ਹਰਿ ਕ੍ਰਿਸ਼ਨ ਧਿਆਈਐ। ਧੰਨ ਹੈ, ਧੰਨ ਹੈ, ਧੰਨ ਹੈ, ਸ੍ਰੀ ਹਰਿ ਕ੍ਰਿਸ਼ਨ ਸਾਹਿਬ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਤੇਗ ਬਹਾਦਰ ਸਾਹਿਬ ਧੰਨ ਹੈ।
ਸਾਲ ਬਾਅਦ ਇੱਕ
ਹੋ ਇੱਕ ਚਿੱਤ ਕਰ ਇੱਕ ਮਨ ਕਰਕੇ, ਉਹਨਾਂ ਨੂੰ ਰਿਝਾਈਏ ਕੀਰਤਨ ਕਰਕੇ, ਹੋਏ ਉਹਨਾਂ ਨੂੰ ਰਿਝਾਈਏ ਕੀਰਤਨ ਕਰਕੇ।
ਏਦਾਂ ਨਿਰਦੋਸ਼ ਹੋਣੇ ਕੰਮ ਰਾਸ ਨੇ, ਏਦਾਂ ਨਿਰਦੋਸ਼ ਹੋਣੇ ਕੰਮ ਰਾਸ ਨੇ, ਬਾਣੀ ਦੀਆਂ ਪੋਥੀਆਂ ਮੂੰਹੋਂ ਪਾਸ ਨੇ। ਦਾਤਾ ਜੀ ਸੁਭਾਏਮਾਨ ਹੋ ਕੇ ਦਰਸ਼ਨ ਦੀਦਾਰ ਦੇ ਰਹੇ ਨੇ ਤੇ ਸਤਿਗੁਰ ਸੱਚੇ ਪਾਤਸ਼ਾਹ ਦਾਤਾ ਜੀ ਦਾ ਸਤਿਕਾਰ ਕਰੋ। ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ, ਗੁਰਬਾਣੀ ਦਾ ਫਰਮਾਨ ਹੈ, ਮੈਂ ਨਹੀਂ ਕਹਿ ਰਿਹਾ, ਗੁਰਬਾਣੀ ਦਾ ਫਰਮਾਨ ਹੈ, ਹੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਹਰ ਨਾਮੇ ਕੀ ਹੋਵੋ ਜੋੜੀ, ਗੁਰਮੁਖ ਬੈਸੋ ਸਫਾ ਵਿਛਾਈ। ਸਫਾ ਵਿਛੀਆਂ ਨੇ। ਸਤਿਗੁਰ ਸੱਚੇ ਪਾਤਸ਼ਾਹ ਦਾਤਾ ਜੀ ਦਾ ਅਦਬ ਸਤਿਕਾਰ ਕਰੋ, ਦਰਸ਼ਨ ਦੀਦਾਰ ਕਰਕੇ, ਮੱਥਾ ਟੇਕ ਕੇ, ਜਿਹੜੇ ਮੇਰੇ ਵੀਰ ਭੈਣ ਭਰਾਵਾਂ ਨੇ ਲੰਗਰ ਛਕ ਲਏ ਨੇ, ਸਤਿਗੁਰਾਂ ਦੇ ਇਤਿਹਾਸ ਦਾ ਆਨੰਦ ਮਾਣੋ। ਸਤਿਗੁਰ ਸੱਚੇ ਪਾਤਸ਼ਾਹ ਦਾਤਾ ਜੀ ਸੰਗਤਾਂ ਨੂੰ ਦਰਸ਼ਨ ਦੇ ਰਹੇ ਨੇ। ਪੰਜ ਪਿਆਰੇ ਸਾਹਿਬਾਨਾਂ ਦੀ ਅਗਵਾਈ ਹੇਠ ਮਹਾਨ ਨਗਰ ਕੀਰਤਨ ਆਰੰਭ ਹੋ ਕੇ ਪੜਾਅ ਤੇ ਪਹੁੰਚ ਗਿਆ। ਆਓ ਸਤਿਗੁਰਾਂ ਦੇ ਇਤਿਹਾਸ ਦੀ ਲੜੀ ਨੂੰ ਛੇੜ ਕੇ ਕਿਸੇ ਮੰਜ਼ਿਲ ਤੇ ਪਹੁੰਚਾਉਣ ਦਾ ਯਤਨ ਕਰੀਏ। ਸਤਿਗੁਰ ਸੱਚੇ ਪਾਤਸ਼ਾਹ ਦਾਤਾ ਜੀ ਨੂੰ ਭਾਈ ਗੁਰਦਾਸ ਜੀ ਆਖ ਰਹੇ ਨੇ ਕਿ ਮਹਾਰਾਜ, ਬਾਣੀ ਦੀਆਂ ਪੋਥੀਆਂ ਬਾਬਾ ਮੋਹਨ ਜੀ ਦੇ ਕੋਲ ਨੇ। ਔਰ ਪ੍ਰਿਥੀ ਚੰਦ, ਬਾਬਾ ਪ੍ਰਿਥੀ ਚੰਦ ਜੀ ਦਾ ਪੁੱਤਰ ਮਹਾਰਾਜ ਜੀ ਨੇ ਆਨੰਦ ਸਾਹਿਬ ਜੀ ਦੀ ਬਾਣੀ ਉਚਾਰਨ ਕੀਤੀ। ਸਤਿਗੁਰ ਸੱਚੇ ਪਾਤਸ਼ਾਹ ਦਾਤਾ ਜੀ ਕਹਿੰਦੇ, ਆਓ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ, ਜਿਨ ਕੋ ਨਦਰ ਕਰਮ ਹੋਵੇ, ਹਿਰਦੇ ਤਿਨੈ ਸਮਾਣੀ। ਜਿਹਦੇ ਤੇ ਉਹਦੀ ਨਜ਼ਰੇ ਕਰਮ ਹੋ ਜਾਵੇ, ਉਹਦੀ ਰਹਿਮਤ ਹੋ ਜਾਵੇ, ਬਾਣੀ ਉਹਦੇ ਹਿਰਦੇ 'ਚ ਵਾਸ ਕਰਦੀ ਹੈ। ਪੰਡਤ ਆਏ ਨੇ ਬਨਾਰਸ ਤੋਂ ਇਕੱਠੇ ਹੋ ਕੇ, ਉਹਨਾਂ ਨੂੰ ਪਤਾ ਲੱਗਾ ਕਿ ਗੁਰੂ ਪਾਤਸ਼ਾਹ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੀ ਮਹਾਰਾਜ ਬਾਣੀ ਦਾ ਜਹਾਜ਼ ਤਿਆਰ ਕਰ ਰਹੇ ਨੇ, ਬਾਣੀ ਤਿਆਰ ਕਰ ਰਹੇ ਨੇ। ਉਹਨਾਂ ਪੰਡਤਾਂ ਨੇ ਇਕੱਠੇ ਹੋ ਕੇ, ਕਿਉਂਕਿ ਗੁਰੂ ਅਮਰਦਾਸ ਜੀ ਮਹਾਰਾਜ ਪਹਿਲੋਂ 68 ਤੀਰਥਾਂ ਦੇ ਇਸ਼ਨਾਨ ਕਰ ਚੁੱਕੇ ਸਨ ਔਰ ਹਰ ਸਾਲ ਹਰਦੁਆਰ ਜਾਇਆ ਕਰਦੇ ਸਨ। ਇਹ ਹਰਦੁਆਰ ਦੇ ਪੰਡਿਤ ਇਕੱਠੇ ਹੋ ਕੇ ਜਦੋਂ ਗੁਰੂ ਪਾਤਸ਼ਾਹ ਦੇ ਕੋਲ ਆਏ ਤੇ ਉਹਨਾਂ ਨੇ ਆ ਕੇ ਸਵਾਲ ਕੀਤਾ, ਮਹਾਰਾਜ, ਜਦ ਚਾਰ ਵੇਦ, ਛੇ ਸ਼ਾਸਤਰ, 18 ਪੁਰਾਣ, 27 ਸਿਮਰਤੀਆਂ, ਇੱਕ ਭਗਵਤ ਗੀਤਾ ਔਰ 108 ਉਪਨਿਸ਼ਦ ਨੇ, ਤੇ ਫਿਰ ਮਹਾਰਾਜ ਇਹ ਬਾਣੀ ਰਚਣ ਦੀ ਕੀ ਲੋੜ ਹੈ? ਇਹ ਬਾਣੀ ਦਾ ਜਹਾਜ਼ ਰਚਣ ਦੀ ਕੀ ਲੋੜ ਹੈ? ਤੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਆਖਿਆ, ਪੰਡਤੋ, ਤੁਹਾਡਾ ਇਸ ਗੱਲ ਦਾ ਵੀ ਜਵਾਬ ਦਿੰਦੇ ਆ। ਮਹਾਰਾਜ ਕਹਿੰਦੇ, ਜਦੋਂ ਇਸ ਸੰਸਾਰ ਦੇ ਉੱਤੇ ਨਦੀਆਂ ਨੇ, ਨਾਲੇ ਨੇ, ਦਰਿਆ ਨੇ, ਖੂਹ ਨੇ, ਜਦੋਂ ਧਰਤੀ ਦੇ ਵਿੱਚ ਪਾਣੀ ਹੈ ਤੇ ਆਕਾਸ਼ ਦੇ ਉੱਤੇ ਬਾਰਿਸ਼ ਕਿਉਂ ਹੁੰਦੀ ਹੈ? ਇਹਦਾ ਜਵਾਬ ਦਿਓ। ਜਦ ਧਰਤੀ ਦੇ ਵਿੱਚ ਪਾਣੀ ਹੈ ਤੇ ਆਕਾਸ਼ ਤੋਂ ਬਾਰਿਸ਼ ਕਿਉਂ ਹੁੰਦੀ ਹੈ? ਉਹ ਕਹਿੰਦੇ ਜੀ, ਆਕਾਸ਼ ਤੋਂ ਬਾਰਿਸ਼ ਤਾਂ ਹੁੰਦੀ ਹੈ, ਇਹ ਕੁਦਰਤ ਦੀ ਪ੍ਰਕਿਰਤੀ ਹੈ, ਕੁਦਰਤ ਦਾ ਨਿਯਮ ਹੈ, ਕੁਦਰਤ ਦਾ ਇੱਕ ਯੂਨੀਵਰਸਲ ਅਸੂਲ ਹੈ ਕਿ ਜਿੱਥੇ ਪਹਾੜਾਂ ਦੇ ਉੱਤੇ ਪਾਣੀ ਨਹੀਂ ਪਹੁੰਚ ਸਕਦਾ, ਉੱਚੇ ਟਿੱਬਿਆਂ ਤੇ ਪਾਣੀ ਨਹੀਂ ਪਹੁੰਚ ਸਕਦਾ, ਕਾਦਰ ਦੀ ਕੁਦਰਤ ਬਾਰਿਸ਼ ਦੇ ਨਾਲ ਜਿਹੜੀ ਪ੍ਰਕਿਰਤੀ ਹੈ, ਫਲ ਫੁੱਲ ਨੇ, ਉਹ ਬਨਸਪਤੀ ਹੈ, ਉਹਨੂੰ ਬਾਰਿਸ਼ ਦੇ ਨਾਲ, ਮੀਂਹ ਦੇ ਨਾਲ ਪਾਣੀ ਜਾਂਦਾ ਹੈ। ਤੇ ਮਹਾਰਾਜ ਕਹਿੰਦੇ, ਇਹੋ ਹੀ ਤੁਹਾਡੀ ਗੱਲ ਦਾ